ਸਰ, ਅੱਜ ਪੰਜਾਬ ਦੇ ਵਿੱਚ ਜੋ ਸਾਡੇ ਭਾਰਤ ਦੇ ਮੰਤਰੀ ਸਾਹਿਬਾਨ ਆਏ ਨੇ ਦੌਰੇ ਦੇ ਉੱਤੇ, ਤਾਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਪੰਜਾਬ ਜੀ ਸਦਕੇ, ਪੰਜਾਬੀ ਹੁੰਦੇ ਹੀ ਵੱਡੇ ਦਿਲ ਵਾਲੇ ਆ, ਤੁਹਾਡਾ ਜੀ ਆਇਆਂ ਕਰਦੇ ਆ, ਬਟ ਸਾਡੇ ਨਾਲ ਮਜ਼ਾਕ ਕਰਕੇ ਨਾ ਜਾਓ। ਅੱਗੇ ਵੀ ਤੁਹਾਡੇ ਮੁੱਖ ਮੰਤਰੀ ਸਾਡੇ ਸਾਡੇ ਸੂਬੇ ਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਨੇ, ਅਸੀਂ ਉਹਨਾਂ ਤੋਂ ਮੰਗਿਆ ਕੀ ਆ? ਵੀਹ ਹਜ਼ਾਰ ਕਰੋੜ। ਕੋਈ ਫਾਲਤੂ ਨਹੀਂ ਮੰਗਿਆ, ਸੱਠ ਸੱਤਰ ਹਜ਼ਾਰ ਕਰੋੜ ਦੀ ਮੰਗ ਨਹੀਂ ਕੀਤੀ। ਵੀਹ ਹਜ਼ਾਰ ਕਰੋੜ ਵਾਕਈ ਸਾਡੇ ਬਾਰਾਂ ਹਜ਼ਾਰ ਪਿੰਡ ਬਰਬਾਦ ਹੋ ਗਏ, ਸਾਡੇ ਸਕੂਲ ਬਰਬਾਦ ਹੋ ਗਏ, ਲੋਕਾਂ ਦੇ ਘਰ ਬਰਬਾਦ ਹੋ ਗਏ, ਜ਼ਮੀਨਾਂ ਬਰਬਾਦ ਹੋ ਗਈਆਂ, ਡੰਗਰ ਭੁੱਖੇ ਮਰ ਰਹੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਸਰ, ਦੇ ਕੇ ਗਏ ਸੋਲਾਂ ਸੌ ਕਰੋੜ, ਕੋਈ ਤੁੱਕ ਬਣਦੀ ਹੈ ਜੀ? ਪੰਜਾਬ ਦਾ ਕੰਮ ਕੀ ਇਹਨਾਂ ਰੱਖਿਆ ਵਾ? ਡੋਬਣ ਰੱਖਿਆ। ਜਦ ਪੰਜਾਬ ਨੂੰ ਪਾਣੀ ਲੋੜ ਹੁੰਦੀ ਆ, ਉਦੋਂ ਹਰਿਆਣਾ ਖੜ੍ਹ ਜਾਂਦਾ ਵਾ, ਉਦੋਂ ਸੈਂਟਰ ਗੌਰਮੈਂਟ ਹਰਿਆਣਾ ਦਾ ਸਾਥ ਦੇਣ ਲੱਗ ਜਾਂਦਾ, ਧੱਕੇ ਨਾਲ ਸਾਡੇ ਭਾਖੜਾ ਡੈਮ ਤੋਂ ਪਾਣੀ ਲੈ ਕੇ ਆਉਂਦੇ ਆ। ਤੇ ਅੱਜ ਜਦ ਪਾਣੀ ਫਾਲਤੂ ਹੁੰਦਾ, ਉਹ ਡੋਬਣ ਨੂੰ ਪੰਜਾਬ ਪਾਣੀ ਲੈਣ ਤੋਂ ਮਨਾ ਕਰ ਦਿੰਦੇ ਆ। ਸੋ ਅਸੀਂ ਅੱਜ ਇਕੱਠੇ ਇਕੱਠੇ ਹੋਏ ਆ, ਅਸੀਂ ਬਹੁਤ ਸ਼ਾਂਤਮਈ ਢੰਗ ਨਾਲ ਇਹਨਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਸਾਨੂੰ ਜੁਮਲੇਬਾਜ਼ੀ ਦੀ ਲੋੜ ਨਹੀਂ।
ਉਹ ਕਹਿੰਦੇ ਪਹਿਲੇ ਬਾਰਾਂ ਸੌ ਕਰੋੜ ਦਾ ਹਿਸਾਬ ਤਾਂ ਦੇ ਦਿਓ।
ਸਰ, ਜਿਹੜਾ ਸੋਲਾਂ ਸੌ ਕਰੋੜ ਆ, ਪਹਿਲਾਂ ਮੈਂ ਇੱਕ ਇੱਕ ਚੀਜ਼ ਪੁੱਛਣਾ ਚਾਹੁੰਦਾ, ਜੋ ਸੋਲਾਂ ਸੌ ਕਰੋੜ ਦਾ ਐਲਾਨ ਕੀਤਾ ਪਾਇਆ ਕੀ? ਦੋ ਸੌ ਕੁਛ ਇਹਨਾਂ ਨੇ ਪਹਿਲੀ ਕਿਸ਼ਤ ਪਾਈ ਆ। ਕਿਸ਼ਤ ਕੀ ਹੁੰਦੀ ਆ ਸਰ? ਲੋਕ ਭੁੱਖੇ ਮਰ ਰਹੇ, ਕਿਸ਼ਤਾਂ ਕਿਸ਼ਤਾਂ ਖੇਲ ਰਹੇ ਆ। ਪਹਿਲਾਂ ਜੁਮਲੇਬਾਜ਼ੀ ਕਰਕੇ ਸਰਕਾਰ ਬਣਾ ਗਏ, ਉਦੋਂ ਬਾਅਦ ਇਹਨੇ ਸੋਚਦਾ ਕਿ ਜੁਮਲੇ ਨਾਲ ਜ਼ਿੰਦਗੀ ਚੱਲੂਗੀ। ਸੋ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਤੁਹਾਡੇ ਰਾਹੀਂ ਇੱਕ ਮੈਸੇਜ ਸਰਕਾਰ ਨੂੰ ਦੇਣਾ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਦਾ ਹੀ ਇੱਕ ਅਟੂਟ ਅੰਗ ਪੰਜਾਬ ਆ, ਜਿਹਨੇ ਭਾਰਤ ਦਾ ਢਿੱਡ ਭਰਿਆ। ਯਾਦ ਕਰੋ ਉਹ ਦਿਨ ਜਦ ਪੰਜਾਬ ਦੇ ਭਾਰਤ ਵਿੱਚ ਭੁੱਖਮਰੀ ਸੀ, ਇਹੀ ਪੰਜਾਬੀਆਂ ਨੇ ਹਲ ਵਾਹ ਕੇ, ਬੌਲਦਾਂ ਨਾਲ, ਟਰੈਕਟਰਾਂ ਨਾਲ ਹਲ ਵਾਹ ਕੇ ਮਿੱਟੀ ਉਪਜਾਊ ਕਰਕੇ ਦੇਸ਼ ਦਾ ਢਿੱਡ ਭਰਿਆ। ਇਹ ਮਾਂ ਵਾ, ਕਦੇ ਆਪਣੀ ਮਾਂ ਨਾਲ ਮਤਰੇਈ ਮਾਂ ਵਾਲਾ ਕੰਮ ਨਾ ਕਰੋ।
ਖੰਗੂੜਾ ਸਾਹਿਬ, ਤਖਤੀਆਂ ਦਿਖਾ ਕੇ ਤੁਸੀਂ ਪ੍ਰਦਰਸ਼ਨ ਕੀਤਾ ਹੈ, ਤਖਤੀਆਂ ਦਿਖਾਈਆਂ ਗਈਆਂ, ਰੋਸ ਪ੍ਰਦਰਸ਼ਨ ਕੀਤਾ, ਵਿੱਚੇ ਹੀ ਤੁਹਾਡੇ ਮੰਤਰੀ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਉਹ ਵੀ ਨਾਲ ਸੀਗੇ।
ਅੱਜ ਵੀ ਕਈ ਐਲਾਨ ਜਿਹੜੇ ਅੱਜ।
ਬਿਲਕੁਲ ਨਾਲ ਸੀ ਸਰ, ਉਹਨਾਂ ਨੇ ਹਾਲਾਤ ਦਿਖਾਏ ਨੇ, ਜਾਣੂ ਕਰਾਇਆ, ਉਹਨਾਂ ਨੇ ਦੱਸਿਆ ਵਾ ਵੀ ਇਹ ਚਾਹ ਬਣਾਉਣ ਵਾਲਾ ਕੰਮ ਨਹੀਂ, ਖੇਤੀ ਆ। ਹੁਣ ਸੈਂਟਰ ਦੇ ਇੱਕ ਮਿਨਿਸਟਰ ਆਉਂਦਾ ਵਾ, ਉਹਨੂੰ ਘੱਟੋ ਘੱਟ ਦਿਖਾਉਣਾ ਸਾਡਾ ਫਰਜ਼ ਤਾਂ ਹੈ ਵੀ ਆਹ ਦੇਖੋ ਆਹ ਬਰਬਾਦੀ ਹੋਈ ਆ, ਆਹ ਸਾਡੀ ਫਸਲਾਂ ਬਰਬਾਦ ਹੋ ਗਈਆਂ। ਇਹ ਮਜ਼ਾਕ ਨਾਲ ਝੂਠ ਨਹੀਂ ਬੋਲ ਰਹੇ। ਸਾਡੇ ਮਿਨਿਸਟਰ ਸਾਹਿਬ ਨੇ ਆਪਣੀ ਡਿਊਟੀ ਨਿਭਾਈ ਆ ਤਾਂ ਕਿ ਉਹਨਾਂ ਨੂੰ ਪੰਜਾਬ ਦੇ ਅਸਲ ਹਾਲਾਤ ਦਿਖਾਏ ਜਾਣ। ਸੋ ਦਿਖਾਉਣਾ ਹੈ।
ਅੱਜ ਵੀ ਬਹੁਤ ਐਲਾਨ ਕੀਤੇ,
ਕੀ ਲੱਗਦਾ ਪੁਲਿਸ ਪੁਲਿਸ ਵੱਲੋਂ ਨਜ਼ਰਬੰਦ ਕਰ ਲਿਆ ਗਿਆ ਸੀ ਇੱਕ ਵਾਰ?
ਦੇਖੋ ਸਰ, ਪੁਲਿਸ ਨੇ ਆਪਣੀ ਡਿਊਟੀ ਕੀਤੀ ਆ ਜੀ। ਅਸੀਂ ਪੁਲਿਸ ਨਾਲ ਸਾਡਾ ਕੋਈ ਨਹੀਂ ਵੀ ਸਾਡੇ ਭਰਾ ਨੇ, ਸਾਡੇ ਪੰਜਾਬੀ ਨੇ, ਇਹਨਾਂ ਨੇ ਜੋ ਸੀਗਾ ਗਾਈਡਲਾਈਨ ਦਿੱਤੀ ਆ, ਅਸੀਂ ਕੋਈ ਉਹਨਾਂ ਰਾਹ ਰੋਕਿਆ ਨਹੀਂ। ਕੱਲ੍ਹ ਨੂੰ ਕਹਿਣ ਵੀ ਸਾਨੂੰ ਪੰਜਾਬ 'ਚ ਖਤਰਾ, ਪੰਜਾਬ 'ਚ ਅੱਤਵਾਦੀ ਆ, ਅਸੀਂ ਇੱਕ ਪੀਸਫੁਲ ਸੁਨੇਹਾ ਦਿੱਤਾ ਵਾ ਵੀ ਹਾਂਜੀ ਸਹੀ ਆਪਣਾ ਹੱਕ ਮੰਗਦੇ ਆ, ਬਟ ਸ਼ਾਂਤਮਈ ਤਰੀਕੇ ਨਾਲ ਮੰਗ ਰਹੇ ਹਾਂ।
ਅੱਜ ਐਲਾਨ ਕਾਫੀ ਕੀਤੇ ਗਏ ਨੇ ਅ, ਮੰਤਰੀ ਸਾਹਿਬ ਵੱਲੋਂ, ਤੇ ਉਸ ਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਐਲਾਨਾਂ ਨੂੰ?
ਸਰ, ਮੈਂ ਤਾਂ ਸਿਰਫ ਇਹੀ ਦੇਖਦਾ ਵੀ ਐਲਾਨ ਵਾਕਈ ਹੀ ਐਲਾਨ ਹੋਣ, ਜੁਮਲੇ ਨਾ ਹੋਣ, ਕਿਉਂਕਿ ਸਾਡੇ ਕੀ ਕਰੀਏ, ਸਾਡੇ ਜਿਹੜੇ ਸਭ ਤੋਂ ਸੁਪਰੀਮ ਬੰਦੇ ਨੇ ਉਹਨਾਂ ਨੂੰ ਹੀ ਆਦਤ ਆ ਪੰਦਰਾਂ ਪੰਦਰਾਂ ਲੱਖ ਦਾ ਪਾਪੜ ਵੇਚ ਕੇ ਤਾਂ ਇੱਥੇ ਆ ਗਏ ਜੀ। ਤੁਸੀਂ ਮੈਨੂੰ ਇਹ ਦੱਸ ਦਿਓ ਵੀ ਅੱਜ ਐਲਾਨਾਂ 'ਤੇ ਕਿਵੇਂ ਯਕੀਨ ਕਰੀਏ ਜਦ ਤੱਕ ਸਾਨੂੰ ਮਿਲਦਾ ਨਹੀਂ। ਸੋ ਜਦੋਂ ਸਾਨੂੰ ਮਿਲ ਗਿਆ ਅਸੀਂ ਉਹ ਤਾਰੀਫ ਵੀ ਕਰਾਂਗੇ, ਬਟ ਉਨੀ ਦੇਰ ਸਾਡੇ ਲਈ ਇਹ ਜੁਮਲੇਬਾਜ਼ੀ ਆ, ਕਿਉਂਕਿ ਪੰਜਾਬ ਉਹ ਸੂਬਾ ਵਾ ਜਿਹਨੇ ਹਮੇਸ਼ਾ ਮਤਰੇਈ ਮਾਂ ਵਾਲਾ ਸ ਸਲੂਕ ਕੀਤਾ ਗਿਆ। ਜਦ ਬਾਰਡਰ ਲੜਾਈ ਹੁੰਦੀ ਆ, ਸਾਡੇ ਹੀ ਪੁੱਤ ਜਾ ਕੇ ਉੱਥੇ ਮਰਦੇ ਆ, ਹਿੱਕਾਂ ਠੋਕ ਕੇ ਮੂਹਰੇ ਖੜ੍ਹਦੇ ਆ। ਅੱਜ ਮੈਨੂੰ ਇਹ ਦੱਸੋ ਕਿ ਜਦ ਵਕਤ ਕੋਈ ਸਾਡੇ 'ਤੇ ਵਕਤ ਪੈਂਦਾ, ਜਦ ਸਾਡਾ ਬੁਰਾ ਟਾਈਮ ਆਉਂਦਾ ਵਾ, ਉਦੋਂ ਉਦੋਂ ਸੈਂਟਰ ਗੌਰਮੈਂਟ ਕਿਉਂ ਪਿੱਛੇ ਹਟਦੀ ਹੈ, ਬਾਕੀ ਸੂਬੇ ਕਿਉਂ ਜ਼ਿਆਦਾ? ਜਿੱਥੇ ਭਾਜਪਾ ਸਰਕਾਰ ਆ ਉਹ ਸੂਬਾ ਇਹਨਾਂ ਲਈ ਬਹੁਤ ਅਹਿਮ ਆ, ਜਿੱਥੇ ਕੋਈ ਹੋਰ ਆ ਪਾਰਟੀ ਦੀ ਸਰਕਾਰ ਆ ਉਹ ਸੂਬੇ ਇਹਨਾਂ ਮਤਰੇਈ ਮਾਂ ਵਾਲਾ ਕੰਮ ਹੀ ਕਰਦੇ ਆ।
ਠੀਕ ਮੈਮ, ਕੀ ਵਜ੍ਹਾ
ਹਾਂਜੀ।
ਮੈਮ, ਅੱਜ ਕੀ ਕਾਰਨ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ,
ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਕੇਂਦਰੀ ਮੰਤਰੀ ਦਾ?
ਜੀ, ਅ, ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਵੀ ਆਪਾਂ ਹੱਡ ਅ, ਜਿਹੜੀ ਹੱਡਾਂ ਦੀ ਮਾੜ ਹੈ ਜਿਹੜੀ ਪੰਜਾਬ ਵਿੱਚ ਪਈ ਹੈ, ਤੇ ਉਹਨਾਂ ਹੱਡ ਪੀੜਿਤਾਂ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਕਿ ਇਹਨਾਂ ਨੂੰ ਆਪੇ ਹੀ ਕਰਨਾ ਚਾਹੀਦਾ ਚਾਹੀਦਾ ਸੀਗਾ, ਮੋਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੰਗ ਕੀਤੀ ਸੀ ਵੀ ਕਿ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹਨਾਂ ਦੇ ਵਾਸਤੇ ਮੰਗ ਅ, ਮੰਗ ਕੀਤੀ ਗਈ ਸੀ।
ਘਿਰਾਓ ਕੀਤਾ ਗਿਆ?
ਤੇ ਤੁਸੀਂ ਵੀ ਸਾਰੇ ਹੀ ਜਾਣਦੇ ਹੋ, ਤੁਸੀਂ ਮੀਡੀਆ ਅ, ਸਾਥੀ ਸਾਡਾ ਹਮੇਸ਼ਾ ਹੀ ਸਾਥ ਦਿੱਤਾ ਹੈ ਕਿ ਸੋਲਾਂ ਸੌ ਕਰੋੜ ਰੁਪਇਆ ਬੀਜੇਪੀ ਸਰਕਾਰ ਨੇ, ਮੋਦੀ ਜੀ ਨੇ ਖੁਦ ਆ ਕੇ ਜਿਹੜਾ ਪੰਜਾਬ ਨੂੰ ਇੱਕ ਭੀਖ ਵਾਂਗੂ ਦੇ ਕੇ ਚਲੇ ਗਏ ਸੀ। ਤੇ ਉਹਦੇ ਵਿੱਚ ਵੀ ਜਦੋਂ ਦੇਣ ਆਏ ਸੀਗੇ ਸਾਡੇ ਇੱਕ ਮੰਤਰੀ ਸਾਹਿਬਾਨ ਨੂੰ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਉਹਨੇ ਉਹ ਵੀ ਬੜਾ ਓਛਾਪਨ ਕੀਤਾ ਇਹ ਦੱਸ ਕੇ ਵੀ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਇਹ ਆਮ ਆਦਮੀ ਪਾਰਟੀ ਦੇ ਅ, ਮੰਤਰੀ ਸਾਹਿਬਾਨ ਹੈ। ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਨੂੰ ਹਮੇਸ਼ਾ ਹੀ ਓਛਾਪਣ ਦਿਖਾਇਆ ਹੈ ਤੇ ਵਿਤਕਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਜਦੋਂ ਕੋਈ ਅ, ਬੱਚਾ ਪਰੇਸ਼ਾਨ ਹੁੰਦਾ ਤਾਂ ਉਹ ਆਪਣੇ ਮਾਪਿਆਂ ਨੂੰ ਹੀ ਯਾਦ ਕਰਦਾ ਹੈ, ਤੇ ਪੰਜਾਬੀਆਂ ਨੇ ਵੀ ਇੱਕ ਵਾਰ ਸਾਡੇ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨੇ ਇਸ ਕਰਕੇ ਹੀ ਮੋਦੀ ਸਰਕਾਰ ਨੂੰ ਮੰਗ ਕੀਤੀ ਸੀਗੀ, ਨਹੀਂ ਤਾਂ ਸਾਡੇ ਮੁੱਖ ਮੰਤਰੀ ਹਰ ਭਗਵੰਤ ਸਿੰਘ ਮਾਨ ਜੀ ਨੇ ਬੜੇ ਚੰਗੇ ਤਰੀਕੇ ਨਾਲ ਇਸ ਸਾਰੀ ਸਥਿਤੀ ਨੂੰ ਵਾਪਰਿਆ ਸੀਗਾ ਤੇ ਬੜੇ ਤ- ਚੰਗੇ ਤਰੀਕੇ ਨਾਲ ਸੰਭਾਲ ਵੀ ਲਿਆ ਸੀਗਾ।
ਮੈਮ, ਤਖਤੀਆਂ ਦਿਖਾਈਆਂ ਗਈਆਂ ਤੁਹਾਡੇ ਵੱਲੋਂ। ਨਿਧੀ ਨਿਧੀ ਮੈਮ, ਤਖਤੀਆਂ ਦਿਖਾਈਆਂ ਗਈਆਂ, ਤੁਹਾਡੇ ਵੀ ਕੈਬਨਿਟ ਮੰਤਰੀ ਜਿਹੜੇ ਪੰਜਾਬ ਦੇ ਉਹ ਵੀ ਨਾਲ ਸੀ।
ਅੱਜ ਅੱਜ ਤਖਤੀਆਂ ਅੱਜ ਤਖਤੀਆਂ ਇਸ ਕਰਕੇ ਵੀ ਦਿਖਾਈ ਗਈ ਜੀ ਕਿ ਜਿਹੜੇ ਜੁਮਲੇਬਾਜ਼ੀ ਕਰਕੇ ਇਹਨਾਂ ਨੇ ਭਾਰਤ ਸਰਕਾਰ ਆਪਣੀ ਸੈਂਟਰ ਗਵਰਨਮੈਂਟ ਬਣਾਈ ਹੈ, ਤੇ ਇੱਕ ਜੁਮਲਾ ਜਿਹੜਾ ਇਹ ਸੋਲਾਂ ਸੌ ਕਰੋੜ ਰੁਪਏ ਵਾਲਾ ਕਰਕੇ ਗਏ ਸੀ, ਉਹ ਅਸੀਂ ਬੜੀ ਹੀ ਸ਼ਾਂਤੀਪੂਰਨ ਢੰਗ ਤੋਂ ਇਹ ਅੱਜ ਪ੍ਰੋਟੈਸਟ ਕਰਕੇ ਉਹਨਾਂ ਨੂੰ ਉਹ ਜੁਮਲਾ ਹੀ ਯਾਦ ਕਰਾ ਰਹੇ ਸੀਗੇ ਕਿ ਬਈ ਹੁਣ ਜੁਮਲੇਬਾਜ਼ੀ ਨਾ ਕਰੋ, ਘੱਟੋ ਘੱਟ ਸੋਲਾਂ ਸੌ ਕਰੋੜ ਰੁਪਏ ਜਿਹੜਾ ਤੁਸੀਂ ਕਹਿ ਕੇ ਗਏ ਸੀ ਉਹ ਤਾਂ ਪਹੁੰਚਾ ਦਿਓ।
ਉਹ ਪੰਜਾਬ ਪੰਜਾਬ ਦੇ ਮੰਤਰੀ ਵੀ ਨਾਲ ਸੀ ਖੁੱਡੀਆਂ ਸਾਹਿਬ, ਉਹਨਾਂ ਦਾ ਵੀ ਵਿੱਚ ਹੀ।
ਉਹ ਉਹ ਤੁਸੀਂ ਸਾਰੇ ਜਾਣਦੇ ਹੋ ਵੀ ਮਹਿਮਾਨ ਦਾ ਸਵਾਗਤ ਕਰਨਾ ਅਤਿਥੀ ਪਰਮੋ ਧਰਮ ਆਪਣਾ ਮੰਨਦੇ ਹੈਗੇ, ਤਾਂ ਕਰਕੇ ਉਹ ਸਾਥ ਸੀਗੇ ਜੀ। ਖੇਤੀਬਾੜੀ ਮੁੱਖ ਮੰਤਰੀ ਸਾਡੇ ਸਾ- ਨਾਲ ਸੀਗੇ। ਜਦੋਂ ਵੀ ਕਿਸੇ ਦੇ ਘਰ ਕੋਈ ਆਂਦਾ ਤੇ ਅਸੀਂ ਵੀ ਨਤਮਸਤਕ ਹੋ ਕੇ ਉਹਦਾ ਸਵਾਗਤ ਕਰਦੇ ਆ। ਉਹੀ ਪੰਜਾਬ ਸਰਕਾਰ ਆਪਣਾ ਪ੍ਰੋਟੋਕੋਲ ਫੋਲੋ ਕਰ ਰਹੀ ਹੈ
ਕੀ ਲੱਗਦਾ ਤੁਸੀਂ ਨਾਅਰੇਬਾਜ਼ੀ ਕਰਨ ਲੱਗੇ, ਪੁਲਿਸ ਨੇ ਰੋਕ ਦਿੱਤਾ?
ਜੀ। ਕੋਈ ਗੱਲ ਨਹੀਂ, ਸਾਡੇ ਤਾਂ ਅਸੀਂ ਆਪਣੇ ਸੱਭਿਅਤਾ, ਆਪਣੇ ਸੰਸਕਾਰਾਂ ਤੋਂ ਅੱਛੀ ਤਰੀਕੇ ਨਾਲ ਪਰਿਚਿਤ ਹੈਗੇ। ਕਰਨ ਨੂੰ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਸੀਗੇ। ਦਿਲ ਤਾਂ ਤੇ ਇਤਨੀ ਠੇਸ ਪਹੁੰਚੀ ਹੋਈ ਹੈ ਵੀ ਅੰਨਦਾਤਾ ਜਿਹੜਾ ਕਿਸਾਨ ਸਾਡਾ ਹੈਗਾ, ਜੇ ਉਹਨਾਂ ਦੇ ਨਾਲ ਇਤਨਾ ਵਿਤਕਰਾ ਤੇ ਸਾਡੇ ਨਾਲ ਕੀ ਹੋਊਗਾ? ਸਾਡੇ ਬੜੇ ਸਾਥੀ ਸੀ- ਸੀਗੇ ਜਿਹੜੇ ਕਹਿੰਦੇ ਸੀਗੇ ਅਸੀਂ ਲੰਬੇ ਲਿਟ ਜਾਂਗੇ ਗੱਡੀਆਂ ਦੇ ਅੱਗੇ, ਤੇ ਬੜਾ ਹੀ ਆਪਣੇ ਤ- ਆਪਣੇ ਅ, ਜਿਹੜੇ ਹੈ ਆਪਣੇ ਜਜ਼ਬਾਤਾਂ ਨੂੰ ਕਾਬੂ ਕਰਕੇ ਪ੍ਰੋਟੈਸਟ ਕੀਤਾ ਗਿਆ ਹੈ ਕਿ ਬੜੇ ਅ, ਠੰਡੇ ਅ, ਸੁਭਾਅ ਨਾਲ ਆਪਣੇ ਸੱਭਿਅਤਾ ਨੂੰ, ਆਪਣੇ ਸੰਸਕਾਰਾਂ ਨੂੰ ਮੂਹਰੇ ਰੱਖ ਕੇ ਆਪਾਂ ਅੱਜ ਜਿਹੜੇ ਸਾਡੇ ਮਹਿਮਾਨ ਰੂਪੀ ਆਏ ਸੀਗੇ, ਅਸੀਂ ਕਹਿ ਸਕਦੇ ਵੀ ਸਾਡੇ ਮੰਤਰੀ ਸੀ ਵੀ, ਅ, ਮੰਤਰੀ ਜਨ ਵੀ ਉਹਨਾਂ ਦੇ ਨਾਲ ਸੀਗੇ, ਬਟ ਫਿਰ ਵੀ ਅਸੀਂ ਬਹੁਤ ਹੀ ਅਹਿੰਸਾਜਨਕ ਜਿਹੜਾ ਹੈ ਬੜੀ ਸ਼ਾਂਤੀਪੂਰਨ ਢੰਗ ਤੋਂ ਇਹ ਪ੍ਰੋਟੈਸਟ ਕੀਤਾ ਹੈ ਤੇ ਉਹਨਾਂ ਨੂੰ ਇੱਕ ਵਾਰ ਫਿਰ ਯਾਦ ਦਿਲਾਇਆ ਵੀ ਜਿਹੜਾ ਜੁਮਲਾ ਤੁਸੀਂ ਪੰਜਾਬ ਨੂੰ ਭੀਖ ਵਾਂਗੂ ਦੇ ਕੇ ਸੋਲਾਂ ਸੌ ਕਰੋੜ ਰੁਪਏ ਦਾ ਕੀਤਾ ਸੀਗਾ, ਘੱਟੋ ਘੱਟ ਉਹ ਤਾਂ ਪੂਰਾ ਕਰ ਦਿਓ। ਜਿਹੜੀ ਇੱਕ ਰਣਨੀਤੀ ਤਿਆਰ ਹੋ ਰਹੀ ਹੈ ਪਿੰਡਾਂ ਵਿੱਚ ਜਾ ਕੇ ਤੁਸੀਂ ਸ਼ਾਇਦ ਉੱਥੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਘੱਟੋ ਘੱਟ ਉਹ ਨਾ ਕਰੋ, ਦੁੱਖ ਦੇ ਦਿਹਾੜੇ ਰਾਜਨੀਤੀ ਨਾ ਕਰੋ।
ਐਸਐਚਓ ਸਾਹਿਬ,
ਅੱਜ
ਅੱਜ ਪ੍ਰੋਟੈਸਟ ਕੀਤਾ ਗਿਆ ਜੀ।
ਕੇਂਦਰੀ ਮੰਤਰੀ ਲੰਘ ਰਹੇ ਸੀ ਤੇ ਇਧਰੋਂ ਤੱਕਤੀਆਂ ਦਿਖਾਈਆਂ ਗਈਆਂ, ਪ੍ਰਦਰਸ਼ਨ ਕੀਤਾ ਗਿਆ, ਤੁਹਾਡੇ ਵੱਲੋਂ ਵੀ ਜਿਹੜਾ ਨਜ਼ਰਬੰਦ ਕੀਤਾ ਗਿਆ।
ਸਾਡੇ ਵੱਲੋਂ ਜੀ ਪੁਖਤਾ ਸਬੂ- ਇੱਥੇ ਪ੍ਰਬੰਧ ਕੀਤੇ ਗਏ ਸੀਗੇ ਜੀ। ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਸੀਗਾ, ਕੋਈ ਲਾਅ ਐਂਡ ਆਰਡਰ ਦੀ ਦਿੱਕਤ ਆਈ ਨਹੀਂ। ਸ਼ਾਂਤੀਪੂਰਵਕ ਜੋ ਹੈਗਾ ਸੀਗਾ ਉਹ ਸਮਾਪਤ ਹੋ ਚੁੱਕਿਆ ਜੀ, ਖਤਮ ਹੋ ਚੁੱਕਿਆ ਜੀ।
ਕੋਸ਼ਿਸ਼ ਕੀਤੀ ਉਹਨਾਂ ਨਾਅਰੇਬਾਜ਼ੀ ਲਾਉਣ ਦੀ, ਤੁਸੀਂ ਚੁੱਪ, ਤੁਹਾਡੇ ਵੱਲੋਂ ਚੁੱਪ ਕਰਾਇਆ ਗਿਆ ਜੀ ਉੱਥੇ।
ਨਹੀਂ, ਪੀਸਫੁਲੀ ਸੀਗਾ ਜੀ। ਨਹੀਂ ਜੀ, ਪੀਸਫੁਲੀ ਸੀਗਾ ਜੀ, ਸਾਰਾ ਕੁਝ ਪੀਸਫੁਲੀ ਓਵਰ ਹੋ ਗਿਆ ਜੀ।
ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਗਏ ਜੀ?
ਮੁਲਾਜ਼ਮ ਤਾਂ ਚਲੋ ਜਿਹੜਾ ਸਾਡਾ ਡਿਊਟੀ ਬਣਦੀ ਹੈ ਜੀ, ਉਸ ਹਿਸਾਬ ਨਾਲ ਅਸੀਂ ਜਿਹੜੀ ਹੈਗੀ ਸੀਗੇ ਪ੍ਰੋਪਰ।
ਅੱਛਾ, ਵਾਪਸੀ ਵੇਲੇ ਵੀ ਜਿਹੜੀ ਆ ਪੁਲਿਸ ਤੈਨਾਤ ਰਹੂਗੀ ਜਦੋਂ ਤੱਕ ਵਾਪਸ ਨਹੀਂ ਚੱਲ।
ਇਹ ਸਾਡਾ ਰੂਟ ਦਾ ਪਲਾਨ ਹੁੰਦਾ ਜੀ, ਸਾਨੂੰ ਰੂਟ ਕਵਰ ਕਰਕੇ ਰੱਖਣਾ ਪੈਂਦਾ। ਜਦੋਂ ਤੱਕ ਵੀਵੀਆਈਪੀ ਆਪਣੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰੈਵਲ ਨਹੀਂ ਕਰਦੇ, ਉਦੋਂ ਤੱਕ ਅਸੀਂ ਕਵਰ ਕਰਕੇ ਰੱਖਦੇ ਹੁੰਦੇ ਹਾਂ। ਉਹ ਸਾਡੀ ਡਿਊਟੀਆਂ ਚੱਲਦੀਆਂ ਪਈਆਂ ਨੇ ਜੀ। ਉਹ ਜਦੋਂ ਵੀਵੀਆਈਪੀ ਸਾਹਿਬ ਸਾਡੇ ਇੱਥੋਂ ਚਲੇ ਗਏ ਨੇ, ਉਸ ਤੋਂ ਬਾਅਦ ਫਿਰ ਸਾਡੀ ਫੋਰਸ ਫ੍ਰੀ।